ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ। ਹਾਂਜੀ, ਆਪਾਂ ਬਣਾਉਣ ਲੱਗੇ ਅੱਜ ਅੰਬਾਂ ਦਾ ਅਚਾਰ। ਇਹ ਅੰਬ ਦਾ ਅਚਾਰ ਜੀ, ਪਹਿਲਾਂ ਆਪਾਂ ਇਹ ਅੰਬ ਧੋ ਲਏ, ਚੰਗੀ ਤਰ੍ਹਾਂ ਸੁਕਾ ਲਏ। ਡੇਢ ਕੁ ਕਿਲੋ ਅੰਬ ਆਪਣੇ ਕੋਲੇ, ਆਪਾਂ ਬਣਾਵਾਂਗੇ ਜੀ ਖੱਟਾ ਮਿੱਠਾ ਗੁੜ ਵਾਲਾ ਇਹ ਅਚਾਰ। ਇਹ ਬਹੁਤ ਵਧੀਆ ਬਣਦਾ, ਕਈ ਸਾਲ ਤੱਕ ਖਰਾਬ ਨਹੀਂ ਹੁੰਦਾਗਾ। ਤੇ ਆਪਾਂ ਥੋੜ੍ਹੇ ਹੀ ਅਚਾਰ ਬਣਾਵਾਂਗੇ ਜੀ, ਹਜੇ ਅੰਬ ਜਿਹੜੇ ਬਾਜ਼ਾਰ ਦੇ ਵਿੱਚ ਪੱਕੇ ਅੰਬ ਨਹੀਂ ਆਏ, ਇਹ ਥੋੜ੍ਹੀ ਜਿਹੀ ਕੱਚੀ ਅੰਬੀ ਆ। ਤੇ ਪਹਿਲਾਂ ਜੀ ਆਪਾਂ ਇਹਨੂੰ ਕੱਟ ਲਈਏ। ਕੱਟਣ ਤੋਂ ਬਾਅਦ ਆਪਾਂ ਇਹਦਾ ਅਚਾਰ ਬਣਾਉਣੇ। ਆਪਾਂ ਧੋ ਕੇ ਚੰਗੀ ਤਰ੍ਹਾਂ ਸੁਕਾ ਲਏ ਸੀਗੇ। ਫਾੜੀਆਂ ਆਪਾਂ ਆਪਦੀ ਮਰਜ਼ੀ ਦੇ ਮੁਤਾਬਕ ਕਰ ਸਕਦੇ ਹਾਂ, ਜਾਂ ਛੋਟੀਆਂ ਜਾਂ ਵੱਡੀਆਂ। ਚਲੋ ਜੀ, ਆਪਾਂ ਇਹਨਾਂ ਨੂੰ ਸਾਰਿਆਂ ਨੂੰ ਪਹਿਲਾਂ ਕੱਟ ਲਈਏ। ਲਓ ਜੀ, ਆਪਾਂ ਸਾਰੇ ਅੰਬ ਜਿਹੜੇ ਕੱਟ ਲਏ ਆ, ਇਸ ਤਰ੍ਹਾਂ ਦੀਆਂ ਫਾੜੀਆਂ ਕਰ ਲਈਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਜੀ ਮਸਾਲੇ। ਮਸਾਲਾ ਹੈਗਾ ਜੀ ਆਪਣਾ ਮੇਥੇ, ਸੌਂਫ, ਕਲੌਂਜੀ। ਸੌ ਗ੍ਰਾਮ ਮਸਾਲਾ ਸੀਗਾ ਇਹ। ਡੇਢ ਕੁ ਕਿਲੋ ਹੀ ਅੰਬ ਆਪਣੇ ਵਿੱਚ ਪਾਤਾ ਆਪਾਂ ਸਾਰੇ। ਹਲਦੀ ਪਾਵਾਂਗੇ ਡੇਢ ਕੁ ਚਮਚਾ ਮੈਂ ਹਲਦੀ ਦਾ ਪਾਤਾ ਇਹਦੇ ਵਿੱਚ। ਲੂਣ ਪਾਵਾਂਗੇ ਜੀ ਆਪਾਂ, ਚਮਚਿਆਂ ਦੇ ਹਿਸਾਬ ਨਾਲ ਹੀ ਪਾਤਾ ਮੈਂ। ਆਹ ਜਿਹੜੇ ਛੋਟੇ ਚਮਚੇ ਹੁੰਦੇ ਆਪਣੇ ਖਾਣੇ ਵਾਲੇ, ਉਹੀ ਆ। ਭਰ ਭਰ ਕੇ ਆਪਾਂ ਇਹ 'ਚ ਪੰਜ ਚਮਚੇ ਪਾਤੇ ਆ। ਜੇ ਵੱਧ ਘੱਟ ਲੱਗੂਗਾ, ਸੌਰੀ ਘੱਟ ਲੱਗੂਗਾ ਤਾਂ ਆਪਾਂ ਦੁਬਾਰਾ ਹੋਰ ਵੀ ਪਾ ਸਕਦੇ ਹਾਂ। ਇੱਕ ਚਮਚਾ ਆਪਾਂ ਲਾਲ ਮਿਰਚ ਦਾ ਪਾਤਾ। ਇਹਦੇ ਵਿੱਚ ਜੀ ਆਪਾਂ ਗੁੜ ਪਾਵਾਂਗੇ, ਪੰਜਾਹ ਕੁ ਗ੍ਰਾਮ ਕੁੱਟ ਕੇ ਗੁੜ ਇਹਨੂੰ ਪਾਵਾਂਗੇ। ਖੱਟਾ ਮਿੱਠਾ ਅੰਬ ਦਾ ਅਚਾਰ ਜਿਹੜਾ ਆਪਾਂ ਬਣਾਵਾਂਗੇ, ਬਹੁਤ ਵਧੀਆ ਬਣਦਾ ਇਹ। ਤੇ ਹੁਣ ਆਪਾਂ ਇਹਨੂੰ ਸਾਰੇ ਨੂੰ ਮਿਕਸ ਕਰ ਲੈਂਦੇ ਹਾਂ। ਅਚਾਰ ਜਿਹੜਾ ਬਹੁਤ ਜਲਦੀ ਬਣ ਜਾਂਦਾ ਤੇ ਖਰਾਬ ਵੀ ਨਹੀਂ ਹੁੰਦਾ ਜੀ, ਸਭ ਤੋਂ ਵਧੀਆ ਅੰਬ ਦਾ ਅਚਾਰ ਹੁੰਦਾ ਤੇ ਸਾਲੋਂ ਸਾਲ ਚੱਲਦਾ ਇਹ। ਭਾਵੇਂ ਦਸ ਸਾਲ ਰੱਖ ਲਓ ਤਾਂ ਵੀ ਨਹੀਂ ਖਰਾਬ ਹੁੰਦਾ ਗਾ। ਬਸ ਇੱਕ ਧਿਆਨ ਰੱਖਣਾ, ਇਹਨੂੰ ਗਿੱਲੇ ਹੱਥ ਨਾ ਲਾਇਓ ਤੇ ਗਿੱਲੇ ਡੱਬੇ ਦੇ ਵਿੱਚ ਨਾ ਪਾਇਓ। ਸੁਕਾ ਕੇ ਡੱਬਾ ਧੁੱਪੇ ਧਰ ਕੇ ਫੇਰ ਪਾਉਣਾ ਤੇ ਅੰਬਾਂ ਨੂੰ ਧੋ ਕੇ ਵੀ ਆਪਾਂ ਸੁਕਾਉਣਾ। ਕਈ ਵਾਰੀ ਸੁਕਾ ਕੇ ਵੀ ਪਾ ਲੈਂਦੇ ਜੀ, ਫਾੜੀਆਂ ਕੱਟ ਕੇ ਵੀ ਸੁਕਾ ਲੈਂਦੇ ਹੁੰਦੇ ਆ, ਦੋ ਤਿੰਨ ਘੰਟੇ ਧੁੱਪ ਲਵਾ ਲੈਂਦੇ ਆ, ਕਈ ਵਾਰੀ ਐਂ ਪਾ ਦਿੰਦੇ ਹੁੰਦੇ ਆ। ਪਹਿਲਾਂ ਆਪਣੀਆਂ ਵੀਡੀਓ ਪਾਈਆਂ ਹੋਈਆਂ ਦਸ ਕਿਲੋ ਅੰਬ ਦੇ ਅਚਾਰ ਦੀਆਂ, ਪੰਜ ਕਿਲੋ ਅੰਬ ਦੇ ਅਚਾਰ ਦੀਆਂ, ਤੁਸੀਂ ਉਹ ਵੀ ਦੇਖ ਸਕਦੇ ਆ ਜੇ ਤੁਸੀਂ ਜ਼ਿਆਦਾ ਪਾਉਣਾ ਹੋਵੇ ਤਾਂ। ਤੇ ਹੁਣ ਜੀ ਪਾ ਦਾਂਗੇ ਆਪਾਂ ਇਹਦੇ ਵਿੱਚ ਸਰ੍ਹੋਂ ਦਾ ਤੇਲ। ਸੌ ਕੁ ਗ੍ਰਾਮ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਤੇ ਗੁੜ ਪਾ ਕੇ ਨਾਲ ਤਾਂ ਖਰਾਬ ਨਹੀਂ ਹੁੰਦਾ ਅਚਾਰ, ਨਾਲੇ ਮਿੱਠਾ ਖੱਟਾ ਬਹੁਤ ਟੇਸਟ ਬਣ ਜਾਂਦਾ, ਟੇਸਟ ਬਹੁਤ ਵਧੀਆ ਆਉਂਦਾ ਇਹਦਾ।
ਇਹ ਨਾ ਥੋੜੇ ਸੀਗੇ ਜੀ, ਕੱਚੀਆਂ ਅੰਬੀਆਂ ਸੀਗੀਆਂ, ਆਪਣੇ ਖੇਤ ਹੀ ਲੱਗੀਆਂ ਹੋਈਆਂ ਸੀਗੀਆਂ, ਉੱਥੋਂ ਹੀ ਲੈ ਕੇ ਆਏ ਆ ਤੋੜ ਕੇ ਇਹ ਜੀ। ਤੇ ਬਾਜ਼ਾਰ ਦੇ ਵਿੱਚ ਤਾਂ ਹਜੇ ਪੂਰੇ ਪੱਕੇ ਅੰਬ ਜਿਹੜੇ ਆਉਣ ਨਹੀਂ ਲੱਗੇ ਹਜੇ, ਮਹੀਨਾ ਵੀਹ ਦਿਨ ਠਹਿਰ ਕੇ ਆਉਣਗੇ। ਦੇਖੋ ਕਿੰਨਾ ਸੋਹਣਾ ਕਲਰ ਆਇਆ, ਦੇਖਣ 'ਚ ਹੀ ਬਹੁਤ ਵਧੀਆ ਲੱਗਦਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਹੁਣ ਆਪਾਂ ਇਹਨੂੰ ਵਰਤਬਾਨ ਦੇ ਵਿੱਚ ਪਾਵਾਂਗੇ। ਕਿਸੇ ਵੀ ਤੁਸੀਂ ਡੱਬੇ ਦੇ ਵਿੱਚ ਭਰ ਕੇ ਰੱਖ ਸਕਦੇ ਆ। ਲਓ ਜੀ, ਹੁਣ ਆਪਾਂ ਵਰਤਬਾਨ ਦੇ ਵਿੱਚ ਪਾ ਦਿੰਨੇ ਆ ਅਚਾਰ ਨੂੰ। ਤੇ ਇਸ ਨੂੰ ਵਰਤਬਾਨ ਨੂੰ ਮੈਂ ਚੰਗੀ ਤਰ੍ਹਾਂ ਨਾ ਧੋ ਕੇ ਸੁਕਾ ਲਿਆ ਸੀਗਾ ਵੀ ਅਚਾਰ ਜਿਹੜਾ ਆਪਣਾ ਖਰਾਬ ਨਾ ਹੋਵੇ। ਗਿੱਲੇ ਹੱਥ ਨਹੀਂ ਲੱਗਣੇ ਚਾਹੀਦੇ ਇਹਨੂੰ, ਫਿਰ ਅਚਾਰ ਜਿਹੜਾ ਬਹੁਤ ਵਧੀਆ ਬਣਦਾ ਤੇ ਖਰਾਬ ਵੀ ਨਹੀਂ ਹੁੰਦਾ। ਲਓ ਜੀ, ਆਪਾਂ ਸਾਰਾ ਅਚਾਰ ਜਿਹੜਾ ਵਰਤਬਾਨ ਦੇ ਵਿੱਚ ਪਾ ਦਿੱਤਾ ਤੇ ਇਹਦਾ ਆਪਾਂ ਢੱਕਣ ਬੰਦ ਕਰਕੇ ਰੱਖ ਦਾਂਗੇ। ਤੇ ਹੁਣ ਜਦੋਂ ਵੀ ਆਪਾਂ ਸਵੇਰੇ ਸ਼ਾਮ ਇਹਨੂੰ ਨਾ ਚਾਰ ਪੰਜ ਦਿਨ ਇਸ ਤਰ੍ਹਾਂ ਹਿਲਾ ਦਾਂਗੇ, ਉੱਪਰ ਨੀਚੇ ਕਰ ਦਾਂਗੇ, ਫਿਰ ਅਚਾਰ ਜਿਹੜਾ ਆਪਣਾ ਵਧੀਆ ਬਣ ਜੂ। ਧੁੱਪ 'ਚ ਰੱਖਣ ਦੀ ਕੋਈ ਜ਼ਰੂਰਤ ਨਹੀਂ। ਬਾਕੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਜੇ ਵਧੀਆ ਲੱਗੀ ਅੱਗੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।